ਆ ਗਈ ਪੁੱਤ ਤੂੰ ਕੰਮ ਤੋਂ?
ਹਾਂਜੀ ਮੰਮੀ, ਅੱਜ ਕੱਲ ਨੌਕਰੀ ਕਰਨਾ ਆਸਾਨ ਥੋੜੀ ਆ, ਪਤਾ ਕਿੰਨਾ ਵਰਕਲੋਡ ਹੁੰਦਾ ਕੰਮ ਦਾ।
ਇਹ ਤਾਂ ਹੈ ਪੁੱਤ, ਨੌਕਰੀ ਕਰਨੀ ਕਿਹੜਾ ਆਸਾਨ ਹੈ, ਕਿੰਨੀ ਮਿਹਨਤ ਕਰਦੀ ਹੈ ਤੂੰ। ਮਨਦੀਪ, ਨਹੀਂ ਮਨਦੀਪ, ਸਮਨੀਤ ਆ ਗਈ, ਪਾਣੀ ਲਿਆ ਦੇ ਇਹਦੇ ਵਾਸਤੇ।
ਹਾਂਜੀ ਮੰਮੀ, ਹੁਣੇ ਲੈ ਕੇ ਆਉਣੀ ਆ।
ਪੁੱਤ, ਤੂੰ ਬਹੁਤ ਮਿਹਨਤ ਕਰਦੀ ਹੈ, ਆਪਣਾ ਨਾ ਖਾਣ ਪੀਣ ਦਾ ਵੀ ਧਿਆਨ ਰੱਖਿਆ ਕਰ। ਮਨਦੀਪ, ਤੈਨੂੰ ਪਤਾ ਨਹੀਂ ਲੱਗਦਾ ਵੀ ਇਹ ਕਦੋਂ ਦੀ ਆਈ ਹੈ? ਪਾਣੀ ਪਹਿਲਾਂ ਨਹੀਂ ਸੀ ਲਿਆ ਕੇ ਦੇ ਸਕਦੀ?
ਮੰਮੀ ਜੀ, ਉਹ ਗੈਸ ਤੇ ਨਾ ਮੈਂ ਦੁੱਧ ਉਬਲਣਾ ਰੱਖਿਆ ਹੋਇਆ ਸੀ ਤੇ ਦੁੱਧ ਨੂੰ ਬਸ ਉਬਾਲੀ ਆਉਣ ਵਾਲੀ ਸੀ, ਤਾਂ ਕਰਕੇ ਪਾਣੀ ਲਿਆਉਣ 'ਚ ਲੇਟ ਹੋ ਗਈ।
ਵੈਸੇ ਦੀਦੀ, ਇੱਕ ਗੱਲ ਕਹਾਂ, ਗੁੱਸਾ ਨਾ ਕਰਿਓ, ਜਦੋਂ ਕੋਈ ਘਰੇ ਆਉਂਦਾ ਨਾ, ਆਪਦੇ ਦਸ ਕੰਮ ਛੱਡ ਕੇ ਨਾ ਪਹਿਲਾਂ ਉਹਨੂੰ ਪਾਣੀ ਦੇਣਾ ਚਾਹੀਦਾ।
ਸ਼ੁਭਨੀਤ, ਕਿਹਾ ਤਾਂ ਹੈ ਮੈਂ ਕਿ ਦੁੱਧ ਨੂੰ ਉਬਾਲੀ ਆ ਰਹੀ ਸੀ, ਤਾਂ ਕਰਕੇ ਪਾਣੀ ਲਿਆਉਣ ਨੂੰ ਲੇਟ ਹੋ ਗਈ। ਨਾਲੇ ਤੂੰ ਇਸ ਗੱਲ ਦਾ ਐਡਾ ਵੱਡਾ ਇਸ਼ੂ ਕਿਉਂ ਬਣਾ ਰਹੀ ਆ?
ਗੱਲ ਦਾ ਇਸ਼ੂ ਇਹ ਥੋੜੇ ਬਣਾ ਰਹੀ ਹੈ ਮੈਂ, ਅੱਜ ਕੱਲ ਸੁਣਦੀ ਤੂੰ ਕਿੱਥੇ ਹੈਗੀ? ਮੈਨੂੰ ਚਾਰ ਦਿਨ ਹੋਏ ਕਹਿੰਦੇ ਨੂੰ ਵੀ ਆਲੂ ਮੇਥੀ ਸਬਜ਼ੀ ਖਾਣ ਨੂੰ ਮੇਰਾ ਜੀ ਕਰਦਾ ਹੈ। ਰੋਜ਼ ਬਾਜ਼ਾਰ ਜਾਂਦੀ ਐ ਪਰ ਮੇਥੀ ਲਿਆਉਣੀ ਭੁੱਲ ਜਾਂਦੀ ਐ, ਉਹਦਾ ਪਤਾ ਨਹੀਂ ਤੇਰਾ ਦਿਮਾਗ ਕਿੱਥੇ ਹੁੰਦਾ।
ਮੰਮੀ ਜੀ, ਰੋਜ਼ ਬਾਜ਼ਾਰ ਤਾਂ ਮੈਂ ਤੁਹਾਡੇ ਵਾਸਤੇ ਹੀ ਮੇਥੀ ਲੱਭਣ ਜਾਂਦੀ ਆ, ਪਰ ਮੈਨੂੰ ਮੇਥੀ ਕਿਤੇ ਮਿਲ ਹੀ ਨਹੀਂ ਰਹੀ, ਕਿਉਂਕਿ ਹੁਣ ਮੇਥੀ ਦਾ ਸੀਜ਼ਨ ਵੀ ਤਾਂ ਖਤਮ ਹੋ ਗਿਆ।
ਕੀ ਮੇਥੀ ਨਹੀਂ ਮਿਲ ਰਹੀ ਤੁਹਾਨੂੰ, ਜਾਂ ਤੁਸੀਂ ਮੇਥੀ ਬਣਾਉਣਾ ਹੀ ਨਹੀਂ ਚਾਹੁੰਦੇ? ਅੱਜ ਕੱਲ ਤਾਂ ਬਾਜ਼ਾਰ ਦੇ ਵਿੱਚ ਬਾਰਾਂ ਮਹੀਨੇ ਤੀਹ ਦਿਨ ਸਾਰੀਆਂ ਸਬਜ਼ੀਆਂ ਤੇ ਸਾਰੇ ਫਰੂਟ ਆਮ ਮਿਲਦੇ ਨੇ।
ਸਹੀ ਕਹਿੰਦੀ ਐ ਪੁੱਤ ਤੂੰ, ਅੱਜ ਕੱਲ ਤਾਂ ਨਾ ਕੰਮ ਤੋਂ ਬਾਹਲਾ ਹੀ ਜੀ ਚਿਰਾਉਂਦੀ ਐ, ਮਾੜਾ ਜਿਹਾ ਕੰਮ ਕਰੂ ਉਹਦੀ ਕਹੂ ਮੈਂ ਥੱਕ ਗਈ।
ਕੀ ਮੰਮੀ ਜੀ, ਆ ਕੀ ਕਹਿ ਰਹੇ ਹੋ ਤੁਸੀਂ? ਦੀਦੀ ਘਰ ਦੇ ਛੋਟੇ-ਮੋਟੇ ਕੰਮ ਕਰਕੇ ਹੀ ਥੱਕ ਜਾਂਦੀ ਆ? ਦੀਦੀ, ਕੰਮ ਕੀ ਹੁੰਦਾ ਨਾ, ਇਹ ਮੇਰੇ ਵਰਗੀ ਵਰਕਿੰਗ ਵੂਮਨ ਤੋਂ ਪੁੱਛੋ, ਜਿਹੜੀ ਸਾਰਾ ਦਿਨ ਕੁਰਸੀ ਤੇ ਬੈਠੀ ਬੈਠੀ ਨਾ ਕੰਮ ਕਰਦੀ ਥੱਕ ਜਾਂਦੀ ਆ, ਤੇ ਉੱਪਰੋਂ ਦੀ ਜਿਹੜਾ ਆਫਿਸ ਦਾ ਪੋਲਿਟਿਕਸ ਆ ਉਹ ਅੱਡ ਤੋਂ। ਪਤਾ ਕਿੰਨਾ ਮੁਸ਼ਕਿਲ ਹੁੰਦਾ ਘਰ ਤੋਂ ਬਾਹਰ ਨਿਕਲ ਕੇ ਕੰਮ ਕਰਨਾ? ਜੇ ਤੁਹਾਨੂੰ ਕੰਮ ਕਰਨਾ ਪੈ ਜੇ ਨਾ, ਫੇਰ ਤੁਹਾਨੂੰ ਪਤਾ ਲੱਗੇ ਕਿ ਕੰਮ ਕਰਨਾ ਕੀ ਹੁੰਦਾ।
ਮੰਨਿਆ ਸ਼ੁਭਨੀਤ ਕਿ ਬਾਹਰ ਜਾ ਕੇ ਕੰਮ ਕਰਨਾ ਨਾ ਆਸਾਨ ਨਹੀਂ ਹੈਗਾ, ਪਰ ਆ ਸਾਰਾ ਘਰ ਸਾਂਭਣਾ ਇਹ ਵੀ ਕੋਈ ਆਸਾਨ ਗੱਲ ਨਹੀਂ ਹੈਗੀ। ਬਸ ਫਰਕ ਸਿਰਫ ਇੰਨਾ ਹੈਗਾ ਕਿ ਬਾਹਰ ਜਾ ਕੇ ਕੰਮ ਕਰਨ ਵਾਲੀਆਂ ਔਰਤਾਂ ਦਾ ਕੰਮ ਸਾਰਿਆਂ ਨੂੰ ਦਿਖਦਾ, ਪਰ ਘਰੇ ਕੰਮ ਕਰਨ ਵਾਲੀਆਂ ਔਰਤਾਂ ਦਾ ਕੰਮ ਕਿਸੇ ਨੂੰ ਨਹੀਂ ਦਿਖਦਾ। ਤੇ ਸ਼ੁਭਨੀਤ, ਸਭ ਤੋਂ ਮਾੜੀ ਗੱਲ ਪਤਾ ਕੀ ਆ? ਜਿਹੜੀਆਂ ਔਰਤਾਂ ਘਰੇ ਕੰਮ ਕਰਦੀਆਂ ਨੇ ਉਹਨਾਂ ਨੂੰ ਹਮੇਸ਼ਾ ਬੁੱਧੂ ਹੀ ਸਮਝਿਆ ਜਾਂਦਾ, ਤੇ ਜਿਹੜੀਆਂ ਔਰਤਾਂ ਬਾਹਰ ਕੰਮ ਕਰਦੀਆਂ ਨੇ ਉਹਨਾਂ ਨੂੰ ਹਮੇਸ਼ਾ ਟੈਲੈਂਟਡ ਸਮਝਿਆ ਜਾਂਦਾ।
ਸਹੀ ਤਾਂ ਹੈ ਦੀਦੀ, ਇਹਦੇ ਵਿੱਚ ਗਲਤ ਕੀ ਆ? ਜਿਹੜਾ ਪੜ੍ਹਿਆ ਲਿਖਿਆ ਬੰਦਾ ਹੁੰਦਾ ਉਹੀ ਤੇ ਟੈਲੈਂਟਡ ਹੁੰਦਾ ਤੇ ਉਹਨੂੰ ਹੀ ਤਾਂ ਬਾਹਰ ਨੌਕਰੀ ਮਿਲਦੀ ਆ, ਨਹੀਂ ਤਾਂ ਫਿਰ ਘਰੇ ਭਾਂਡੇ ਹੀ ਮਾਂਜਣੇ ਪੈਂਦੇ ਆ।
ਹਾਂ ਪੁੱਤ ਸੁਮੀਤ, ਤੂੰ ਸਹੀ ਕਹਿਨੀ ਹੈ। ਜੇ ਤੂੰ ਪੜ੍ਹੀ ਲਿਖੀ ਹੈ ਤਾਂ ਹੀ ਤਾਂ ਏਡੀ ਵੱਡੀ ਕੰਪਨੀ 'ਚ ਕੰਮ ਕਰ ਰਹੀ ਹੈ। ਨਾਲੇ ਪੁੱਤ, ਤੇਰੇ ਉਸ ਦੀ ਗੱਡੀ ਤੈਨੂੰ ਲੈ ਕੇ ਵੀ ਜਾਂਦੀ ਹੈ, ਤੈਨੂੰ ਛੱਡਣ ਵੀ ਆਉਂਦੀ ਹੈ।
ਮੰਮੀ ਜੀ, ਆਫਿਸ ਦੀ ਗੱਡੀ, ਇਹ ਕੈਬ, ਇਹ ਤਾਂ ਬਹੁਤ ਛੋਟੀਆਂ ਗੱਲਾਂ ਨੇ। ਤੁਸੀਂ ਇਹ ਤਾਂ ਦੇਖੋ ਕਿ ਮੇਰੇ ਨੌਕਰੀ ਕਰਨ ਨਾਲ ਇਸ ਘਰ ਦੀ ਤੇ ਤੁਹਾਡੀ ਸਾਰਿਆਂ ਦੀ ਕਿੰਨੀ ਇੱਜ਼ਤ ਵੱਧ ਗਈ।
ਹਾਂ ਪੁੱਤ, ਇਹ ਤਾਂ ਹੈ।
ਨਾਲੇ ਹੁਣ ਤੁਸੀਂ ਚਾਰ ਲੋਕਾਂ 'ਚ ਫਕਰ ਨਾਲ ਕਹਿ ਤਾਂ ਸਕਦੇ ਹੋ ਕਿ ਮੇਰੀ ਛੋਟੀ ਨੂੰਹ ਮਲਟੀ ਇੰਟਰਨੈਸ਼ਨਲ ਕੰਪਨੀ 'ਚ ਜੌਬ ਕਰਦੀ ਹੈ।
ਸੁਮੀਤ ਪੁੱਤ, ਜਦੋਂ ਦੀ ਤੂੰ ਆਈ ਐ, ਸੱਚੀ 'ਚ ਮੇਰੀ ਨੱਕ ਉੱਚੀ ਹੋ ਗਈ। ਨਾਲੇ ਨਾ ਇੱਕ ਬਹੂ ਤਾਂ ਘਰ ਦੇ ਵਿੱਚ ਸਿਆਣੀ ਹੋਣੀ ਚਾਹੀਦੀ ਹੈ।
ਹਾਂਜੀ ਮੰਮੀ, ਸਿਆਣਪ ਤਾਂ ਨਾ ਬਾਹਰ ਕੰਮ ਕਰਨ ਨਾਲ ਹੀ ਆਉਂਦੀ ਆ। ਨਾਲੇ ਜਿਹੜੀਆਂ ਘਰੇ ਜਨਾਨੀਆਂ ਕੰਮ ਕਰਦੀਆਂ ਨੇ ਨਾ, ਉਹਨਾਂ ਨੇ ਤਾਂ ਇੱਥੇ ਖੜ ਕੇ ਚੁਗਲੀਆਂ ਕਰ ਲੀਆਂ, ਉੱਥੇ ਖੜ ਕੇ ਚੁਗਲੀਆਂ ਕਰ ਲੀਆਂ।
ਸ਼ੁਭਨੀਤ, ਤੇਰੇ ਕਹਿਣ ਦਾ ਮਤਲਬ ਕੀ ਆ ਵੀ ਜਿਹੜੀਆਂ ਔਰਤਾਂ ਘਰੇ ਰਹਿੰਦੀਆਂ ਨੇ ਉਹ ਸਮਝਦਾਰ ਨਹੀਂ ਹੁੰਦੀਆਂ, ਉਹ ਸਿਰਫ ਚੁਗਲੀ ਵੱਢਣਾ ਹੀ ਜਾਣਦੀਆਂ ਨੇ?
ਹਾਂ ਫਿਰ ਦੀਦੀ, ਇਹਦੇ ਵਿੱਚ ਗਲਤ ਕੀ ਕਿਹਾ ਮੈਂ? ਜਿੱਥੇ ਚਾਰ ਜਨਾਨੀਆਂ ਹੋਣਗੀਆਂ ਉਹ ਚੁਗਲੀਆਂ ਹੀ ਕਰਨਗੀਆਂ, ਹੋਰ ਕੀ ਚੰਦ ਤੇ ਜਾਣ ਦੀਆਂ ਗੱਲਾਂ ਕਰਨਗੀਆਂ।
ਸ਼ੁਭਨੀਤ, ਇਹ ਤੇਰੀ ਬਹੁਤ ਵੱਡੀ ਗਲਤਫਹਿਮੀ ਆ ਕਿ ਚਾਰ ਜਨਾਨੀਆਂ ਆਪਸ 'ਚ ਖੜ ਕੇ ਸਿਰਫ ਚੁਗਲੀਆਂ ਕਰਦੀਆਂ ਨੇ। ਉਹ ਉਹਨਾਂ ਨੂੰ ਤਾਂ ਕੰਮ ਤੋਂ ਵਿਹਲ ਹੀ ਨਹੀਂ ਮਿਲਦੀ ਕਿ ਉਹ ਆਪਸ 'ਚ ਮਿਲ ਕੇ ਖੜ ਸਕਣ।
ਨਹੀਂ ਮਨਦੀਪ, ਕਦੋਂ ਦੀ ਤੂੰ ਇਹਦੇ ਨਾਲ ਬਹਿਸਣ ਲੱਗੀ ਹੋਈ ਐ? ਜੇ ਤੇਰੇ 'ਚ ਕੋਈ ਹੁਨਰ ਹੁੰਦਾ ਤਾਂ ਅੱਜ ਤੂੰ ਵੀ ਨੌਕਰੀ ਕਰਦੀ ਹੁੰਦੀ। ਹੁਣ ਬਹਿਸ ਛੱਡ, ਸਾਡੇ ਵਾਸਤੇ ਚਾਹ ਬਣਾ ਲੈ ਜਾ ਕੇ।
ਮੰਮੀ ਜੀ, ਜੇ ਤੁਸੀਂ ਦੋਨਾਂ ਨੇ ਚਾਹ ਪੀਣੀ ਆ ਨਾ, ਆਪੇ ਜਾ ਕੇ ਰਸੋਈ 'ਚ ਬਣਾ ਲਿਆਓ। ਉਹ ਹੱਦ ਹੁੰਦੀ ਆ ਹਰ ਗੱਲ ਦੀ, ਕਦੋਂ ਤੱਕ ਸੁਣੀ ਜਾਵਾਂ ਮੈਂ ਤੁਹਾਡੀਆਂ? ਤੇ ਮੰਮੀ, ਤੁਸੀਂ ਦੋਨਾਂ ਜਾਣੀਆਂ ਨੇ ਇਹ ਕੀ ਲਗਾ ਰੱਖਿਆ ਵੀ ਜਿਹੜੀ ਔਰਤ ਬਾਹਰੇ ਨੌਕਰੀ ਕਰਦੀ ਆ ਉਹੀ ਟੈਲੈਂਟਡ ਹੁੰਦੀ ਆ ਤੇ ਉਹੀ ਸਮਝਦਾਰ ਹੁੰਦੀ ਆ? ਨਾ ਮੈਨੂੰ ਇਹ ਦੱਸੋ ਵੀ ਘਰ ਦਾ ਕੰਮ ਕੀ ਬਿਨਾਂ ਮਿਹਨਤ ਤੇ ਬਿਨਾਂ ਸਮਝਦਾਰੀ ਦੇ ਹੀ ਹੋ ਜਾਂਦਾ? ਤੇ ਰਹੀ ਗੱਲ ਮੇਰੇ ਨੌਕਰੀ ਕਰਨ ਦੀ, ਵਿਆਹ ਤੋਂ ਪਹਿਲਾਂ ਮੈਂ ਵੀ ਨੌਕਰੀ ਕਰਦੀ ਸੀ। ਮੰਮੀ ਜੀ, ਵਿਆਹ ਤੋਂ ਬਾਅਦ ਤੁਸੀਂ ਮੈਨੂੰ ਕਿਹਾ ਸੀ ਕਿ ਤੂੰ ਨੌਕਰੀ ਨਾ ਕਰ, ਮੇਰਾ ਘਰੇ ਇਕੱਲੀ ਦਾ ਦਿਲ ਨਹੀਂ ਲੱਗਣਾ। ਤਾਂ ਤਾਂ ਤੁਹਾਨੂੰ ਮੰਮੀ ਜੀ ਕਦੇ ਲੱਗਿਆ ਨਹੀਂ ਵੀ ਘਰੇ ਰਹਿਣ ਵਾਲੀ ਨੂੰਹ ਸਮਝਦਾਰ ਨਹੀਂ ਹੁੰਦੀ। ਅੱਜ ਤੁਸੀਂ ਕਹਿ ਰਹੇ ਹੋ ਕਿ ਇੱਕ ਬਹੂ ਸਮਝਦਾਰ ਹੋਣੀ ਚਾਹੀਦੀ ਆ। ਛੋਟੀ ਨੂੰਹ ਦੇ ਆਉਂਦੇ ਹੀ ਮੰਮੀ ਜੀ ਮੇਰੇ ਨਾਲ ਇੰਨਾ ਭੇਦਭਾਵ ਕਿਉਂ? ਮੰਮੀ ਜੀ, ਸ਼ੁਭਨੀਤ, ਜੇ ਤੁਹਾਨੂੰ ਦੋਨਾਂ ਨੂੰ ਲੱਗਦਾ ਨਾ ਕਿ ਬਾਹਰ ਨੌਕਰੀ ਕਰਨ ਵਾਲੀ ਔਰਤ ਹੀ ਸਮਝਦਾਰ ਹੁੰਦੀ ਆ, ਤਾਂ ਮੈਂ ਵੀ ਕੱਲ ਤੋਂ ਨੌਕਰੀ ਬਾਹਰ ਲੱਭ ਲੈਣੀ ਆ ਤੇ ਆਪਣੇ ਘਰ ਦੇ ਕੰਮ ਨਾ ਤੁਸੀਂ ਦੋਨੋਂ ਜਾਣੀਆਂ ਆਪੇ ਕਰ ਲਿਓ।
ਸਤਿ ਸ੍ਰੀ ਅਕਾਲ ਜੀ। ਮੈਂ ਨਹੀਂ ਕਹਿੰਦੀ ਹੈਗੀ ਕਿ ਨੌਕਰੀ ਕਰਨਾ ਗਲਤ ਗੱਲ ਆ, ਪਰ ਸਿਰਫ ਨੌਕਰੀ ਵਾਲੀਆਂ ਔਰਤਾਂ ਨੂੰ ਸਮਝਦਾਰ ਕਹਿਣਾ ਇਹ ਗਲਤ ਗੱਲ ਆ। ਘਰ ਚਲਾਉਣਾ ਕੋਈ ਆਸਾਨ ਗੱਲ ਨਹੀਂ ਹੁੰਦੀ। ਘਰ ਬੜੀ ਸਮਝਦਾਰੀ ਤੇ ਸੂਝ-ਬੂਝ ਨਾਲ ਚਲਾਇਆ ਜਾਂਦਾ। ਸੋ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜੋ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਇਸ ਵੀਡੀਓ ਦੇ ਜ਼ਰੀਏ, ਉਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ। ਸੋ ਆਪਣੇ ਵਿਚਾਰ ਤੁਸੀਂ ਕਮੈਂਟਾਂ ਰਾਹੀਂ ਸਾਂਝੇ ਜ਼ਰੂਰ ਕਰਿਓ, ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ।